On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਅੰਮ੍ਰਿਤਸਰ ਦੀ ਸੜਕਾਂ ਤੋਂ ਇੱਕ ਵੱਖਰਾ ਮਾਮਲਾ ਅੱਜ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਦੱਸ ਦਈਏ ਕਿ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ, ਛੋਟੇ-ਛੋਟੇ ਬੱਚੇ ਸੜਕਾਂ ਦੇ ਉੱਤੇ ਬੂਟ ਪਾਲਿਸ਼ ਕਰਨ ਦਾ ਕੰਮ ਕਰਦੇ ਨੇ। ਇਹ ਬਾਲ ਮਜ਼ਦੂਰੀ ਕਹੀ ਜਾਂਦੀ ਹੈ। ਇਸ ਦੇ ਲਈ ਇੱਕ ਵਿਭਾਗ ਬਣਿਆ ਹੋਇਆ, ਡਿਪਟੀ ਕਮਿਸ਼ਨਰ ਇਸ ਵਿਭਾਗ ਦੇ ਇੰਚਾਰਜ ਹੁੰਦੇ ਆ। ਸੋ ਉਹਨਾਂ ਵੱਲੋਂ ਸਮੇਂ-ਸਮੇਂ ਤੇ ਮੁਹਿੰਮ ਚਲਾਈ ਜਾਂਦੀ ਹੈ ਕਿ ਇਹਨਾਂ ਬੱਚਿਆਂ ਨੂੰ ਫੜ ਕੇ ਰਹਿਣ ਬਸੇਰਿਆਂ ਦੇ ਵਿੱਚ ਰੱਖਿਆ ਜਾਵੇ, ਇਹਨਾਂ ਦੀ ਪੜ੍ਹਾਈ ਦਾ ਸਿਸਟਮ ਬਣਾਇਆ ਜਾਵੇ ਤੇ ਇਹਨਾਂ ਨੂੰ ਬਾਲ ਮਜ਼ਦੂਰੀ ਕਰਨ ਤੋਂ ਰੋਕਿਆ ਜਾਵੇ। ਸੋ ਇਸੇ ਦੇ ਤਹਿਤ ਅੱਜ ਡਿਪਟੀ ਕਮਿਸ਼ਨਰ ਵੱਲੋਂ ਟੀਮਾਂ ਭੇਜੀਆਂ ਗਈਆਂ। ਸੋ ਉਹਨਾਂ ਦੀਆਂ ਆਈਆਂ ਹੋਈਆਂ ਟੀਮਾਂ ਨੂੰ ਸੜਕਾਂ ਤੋਂ ਖਾਲੀ ਹੱਥ ਵਾਪਸ ਪਰਤਣਾ ਪਿਆ, ਕਿਉਂਕਿ ਉਹਨਾਂ ਵੱਲੋਂ ਇਹਨਾਂ ਛੋਟੇ-ਛੋਟੇ ਬੱਚਿਆਂ ਨੂੰ ਜਦੋਂ ਫੜਿਆ ਗਿਆ, ਇਹਨਾਂ ਨੂੰ ਬੱਸ ਦੇ ਵਿੱਚ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਬੱਚੇ ਉੱਥੋਂ ਭੱਜਦੇ ਨਜ਼ਰ ਆਏ। ਦੱਸ ਦਈਏ ਪੂਰਾ ਮਾਮਲਾ ਕਿ ਇਹ ਬੱਚੇ ਬੂਟ ਪਾਲਿਸ਼ ਕਰਕੇ ਆਪਣੇ ਘਰ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਚਾਹੇ ਇਹ ਬਾਲ ਮਜ਼ਦੂਰੀ ਕਰਦੇ ਆ, ਪਰ ਇਹਨਾਂ ਦੀਆਂ ਬਹੁਤ ਸਾਰੀਆਂ ਮਜਬੂਰੀਆਂ ਵੀ ਹੋ ਸਕਦੀਆਂ। ਸੋ ਇਸੇ ਤਹਿਤ ਜਦੋਂ ਗੱਲਬਾਤ ਕੀਤੀ ਗਈ ਅਧਿਕਾਰੀਆਂ ਨਾਲ, ਤਾਂ ਸੁਣੋ ਅਧਿਕਾਰੀ ਕਿਸ ਤਰ੍ਹਾਂ ਦੱਸਦੇ ਆ ਕਿ ਉਹ ਇਹਨਾਂ ਨੂੰ ਰਹਿਣ ਬਸੇਰਿਆਂ ਦੇ ਵਿੱਚ ਰੱਖਣਾ ਚਾਹੁੰਦੇ ਆ, ਇਹਨਾਂ ਦੀ ਪੜ੍ਹਾਈ ਦਾ ਇੰਤਜ਼ਾਮ ਕਰਨਾ ਚਾਹੁੰਦੇ ਆ, ਪਰ ਉੱਥੇ ਹੀ ਬੱਚਿਆਂ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਸਾਨੂੰ ਪੜ੍ਹਾਉਣਾ ਚਾਹੁੰਦੇ ਹੋ, ਜੇਕਰ ਤੁਸੀਂ ਸਾਨੂੰ ਰਹਿਣ ਬਸੇਰੇ ਦੇ ਵਿੱਚ ਰੱਖਣਾ ਚਾਹੁੰਦੇ ਹੋ, ਤਾਂ ਪਹਿਲਾਂ ਸਾਡੇ ਪਰਿਵਾਰ ਦੀ ਰੋਜ਼ੀ ਰੋਟੀ ਦਾ ਇੰਤਜ਼ਾਮ ਕਰ ਦਿਓ। ਮਸਲਾ ਗੰਭੀਰ ਹੈ, ਸੋਚਣ ਵਾਲਾ ਹੈ, ਸਵਾਲ ਖੜੇ ਕਰਦਾ ਹੈ ਕਿ ਆਖਰ ਇਹ ਬੱਚੇ ਜਾਣ ਤਾਂ ਜਾਣ ਕਿੱਥੇ। ਪਰ ਇੱਕ ਗੱਲ ਇਹ ਵੀ ਨਜ਼ਰ ਆਉਂਦੀ ਹੈ ਕਿ ਕਈ ਬੱਚੇ ਅਜਿਹੇ ਨੇ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ, ਪਰ ਇਸ ਤੋਂ ਉਲਟ ਕੁਝ ਬੱਚੇ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਕਮਾਉਣ ਵਾਲੇ ਵੀ ਹੁੰਦੇ ਆ, ਪਰ ਉਹ ਨਸ਼ੇ ਦੀ ਲਤ ਦੇ ਵਿੱਚ ਜਾਂ ਫਿਰ ਕਿਸੇ ਹੋਰ ਮਾੜੀ ਸੋਹਬਤ ਸੰਗਤ ਦੇ ਵਿੱਚ ਪੈ ਕੇ ਇਹਨਾਂ ਬੱਚਿਆਂ ਤੋਂ ਜਬਰਨ ਮਜ਼ਦੂਰੀ ਕਰਵਾਉਂਦੇ ਨੇ। ਸੋ ਇਹ ਵਿਚਾਰ ਕਰਨ ਦਾ ਮਸਲਾ ਹੈ, ਇਹ ਘੋਖ ਕਰਨ ਦਾ ਮਸਲਾ ਹੈ। ਇੱਥੇ ਵਿਭਾਗ ਨੂੰ ਚਾਹੀਦਾ ਹੈ ਕਿ ਉਹ ਪਹਿਲਾਂ ਘੋਖ ਕਰਨ, ਅਜਿਹੇ ਬੱਚਿਆਂ ਦਾ ਡਾਟਾ ਇਕੱਠਾ ਕਰਨ ਤੇ ਉਸ ਤੋਂ ਬਾਅਦ ਇਹਨਾਂ ਨੂੰ ਬਾਲ ਮਜ਼ਦੂਰੀ ਤੋਂ ਰੋਕਿਆ ਜਾ ਸਕਦਾ ਹੈ। ਫਿਲਹਾਲ ਕਹਿ ਦਈਏ ਕਿ ਟੀਮਾਂ ਖਾਲੀ ਹੱਥ ਪਰਤੀਆਂ ਨੇ, ਉੱਥੇ ਹੀ ਕੋਸ਼ਿਸ਼ ਲਾਜਵਾਬ ਰਹੀ, ਕੋਸ਼ਿਸ਼ ਅੱਛੀ ਰਹੀ, ਪਰ ਇਸ ਦੀ ਘੋਖ ਕਰਨ ਦੀ ਬਹੁਤ ਜ਼ਰੂਰਤ ਹੈ। ਸੋ ਦੇਖੋ ਅੰਮ੍ਰਿਤਸਰ ਤੋਂ ਨਿਤਿਨ ਲੁਥਰਾ ਦੀ ਪੂਰੀ ਰਿਪੋਰਟ।
बन जाता 100, 150, 500 रुपये।
तो क्या बोल रहे हैं जी?
तो ये बोल रहे हैं कि बंद कर दो काम, काम मत करो, ये बोलते हैं।
हाँ, मैंने कहा घर पे जब काम करेंगे तभी तो खाएंगे।
तो खाना कैसे खाओगे? घर में कौन कौन है?
हाँ, भाई है, डैडी है, मम्मी नहीं है।
सारे काम करते हैं। तो ये बोल रहे हैं कि स्कूल में डाला, पढ़ने को दिल नहीं करता तुम्हारा? पढ़ो ना जाके।
ए पाजी, तब पढ़ेंगे करेंगे तो कमाई कौन करेगा फिर बाद में घर पे कौन देगा खर्चा? मिनट बाद पकड़ी जा रहा था, गुस्सा लग रहा था, मारना भी था ये लोग को।
न्यूज।
कहाँ रहते हो?
माल मंडी।
काम क्या करते हो?
बूट पालिश।
क्या हुआ अभी?
वो कह रहे कि हम तुम्हें स्कूल डाले। हम बोल रहे हैं स्कूल नहीं। ये बोला तू हमें कमा के दोगे, हम अपने आप स्कूल पढ़ जाएंगे, हमारे घर का खर्चा दे दोगे।
कहाँ कर रहे थे आपको?
हाँ।
कहाँ कर रहे थे आपको?
ये क्या आप तक कहाँ लेके जाए?
कौन कौन था वो?
ए वहाँ पुलिस वाले थे और मैडम थे।
घर में कौन कौन है?
घर में ये भाई है और डैडी है, मानी है।
ਡੀਸੀ ਆਫਿਸ ਤੋਂ ਆਏ ਆਪਾਂ, ਡੀਸੀ ਸਰ ਵੱਲੋਂ ਹਦਾਇਤਾਂ ਹੋਈਆਂ ਸਾਨੂੰ।
ਤੇ ਕਿੰਨੇ ਕੁ ਬੱਚਿਆਂ ਨੂੰ ਤੁਸੀਂ ਅਜੇ ਤੱਕ ਲੈ ਕੇ ਗਏ ਜੇ ਨਾਲ, ਦੱਸ ਦਿਓ ਮੈਂ।
ਕਿਉਂਕਿ ਸਰਕਾਰੀ ਬੱਸ ਭੇਜੀ ਸੀ, ਪਰ ਬੱਸ ਖਾਲੀ ਜਾ ਰਹੀ ਹੈ ਕਿਉਂਕਿ ਬੱਚੇ ਦੇਖ ਕੇ ਇਹਨਾਂ ਨੂੰ ਭੱਜ ਗਏ ਨੇ। ਤੇ ਆਹ ਦੇਖ ਸਕਦੇ ਹੋ ਕਿ ਸਰਕਾਰੀ ਡੀਸੀ ਆਫਿਸ ਵੱਲੋਂ ਭੇਜੇ ਗਏ ਸੀ ਕਿ ਜਿੰਨੇ ਬੱਚੇ ਹੈਗੇ ਨੇ ਤੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਪਾਇਆ ਜਾਵੇ। ਬੱਚੇ ਤੇ ਵੀਡੀਓ ਵੀ ਬਣਾ ਰਹੇ ਸੀ ਤੁਹਾਡੇ।
ਬੱਚੇ ਫੜ ਤੇ ਲੈ ਤਾਂ ਲਈਏ।
ਬੱਚੇ ਦੇ ਆਪਣੇ ਨੂੰ ਸਰ ਵੀਡੀਓ ਨਾ ਬਣਾਓ।
ਕਿਹੜੇ ਡਿਪਾਰਟਮੈਂਟ
ਡੀਸੀ ਦਫ਼ਤਰ ਵੱਲੋਂ ਹਦਾਇਤਾਂ ਹੋਈਆਂ ਕਿ ਜਿਹੜੇ ਬੱਚਿਆਂ ਦੇ ਬਹੁਤ ਸਾਰੇ ਐਕਸੀਡੈਂਟਸ ਹੋ ਰਹੇ ਹਨ ਤੇ ਇਸ ਕਰਕੇ ਇਹਨਾਂ ਦੀ ਰੈਸਕਿਊ ਕਰਕੇ ਤੇ ਸਕੂਲ 'ਚ ਭੇਜਿਆ ਜਾਵੇ।
ਤੇ ਮੈਡਮ, ਇੱਥੇ ਤੇ ਰੋਜ਼ ਹੀ ਕੀ ਨਾਮ ਹੈ, ਕਿੰਨੇ ਲੋਕ ਆਉਂਦੇ ਨੇ ਇੱਥੇ, ਕਿੰਨੇ ਹੀ ਕੰਮ ਕਰਦੇ ਨੇ?
ਸਰ, ਅਸੀਂ ਰੋਜ਼ ਹੀ ਅਸੀਂ ਪਲਾਨ ਕਰ ਰਹੇ ਹਾਂ ਕਿ ਥੋੜੇ ਕਿ ਨੈਕਸਟ ਮੰਥ ਤੋਂ ਅਸੀਂ ਰੇਡ ਸਟਾਰਟ ਕਰ ਰਹੇ ਹਾਂ ਤੇ ਇਹਨਾਂ ਨੂੰ ਰੈਸਕਿਊ ਕਰਕੇ ਸਕੂਲ ਵਿੱਚ ਐਡਮਿਸ਼ਨ ਕਰਾ ਕੇ ਤੇ ਬੱਚਿਆਂ ਦਾ ਜਿਹੜੇ ਬਿਹਤਰ ਭਵਿੱਖ ਵਾਸਤੇ ਕਾਰਵਾਈ ਕੀਤੀ ਜਾਵੇ।
ਤੇ ਮੈਡਮ, ਕਿੰਨੇ ਕੁ ਬੰਦੇ ਹੁਣ ਇਸ ਟਾਈਮ ਤੱਕ ਕੀਤੇ ਨੇ? ਥੱਲੇ ਕਰ ਯਾਰ ਆਈਡੀ। ਮੈਡਮ, ਹੁਣ ਤੱਕ ਕਿੰਨੇ ਬੰਦੇ ਕੀਤੇ ਨੇ?